ਮਿੰਟੂ ਜੀ, Punjab Police ਦੀ ਗੱਲ ਹੋਈ ਹੈ ਅਤੇ Punjab Police ਅੱਜ ਕੱਲ੍ਹ ਇੱਕ ਮੁਹਿੰਮ 'ਤੇ ਹੈ, ਜਿਹੜੀ ਗੈਂਗਸਟਰਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਮੁਹਿੰਮ ਚਲਾਈ ਹੋਈ ਹੈ ਅਤੇ ਕਾਫੀ ਸਾਰੀਆਂ ਗ੍ਰਿਫਤਾਰੀਆਂ ਅਤੇ ਕਾਫੀ ਕੁਛ ਜਿਹੜੀ ਹੈ ਪ੍ਰਸ਼ਾਸਨ ਦਿਖਾ ਰਿਹਾ ਕਿ ਅਸੀਂ ਇਸ ਤਰ੍ਹਾਂ ਕੰਮ ਕਰ ਰਹੇ ਹਾਂ, ਕੁਛ ਅਸੀਂ ਹਾਸਲ ਕਰ ਰਹੇ ਹਾਂ, ਸਾਡੀਆਂ ਉਪਾਦ ਕਹਿ ਲਓ ਕਿ ਹਾਸਲ ਨੇ ਸਾਡੇ। ਉਹਦੇ ਵਿੱਚ ਇੱਕ ਗੱਲ Jagga Pattu ਕਹਿੰਦੇ ਉਹਦੇ ਵੀ ਗੋਲੀ ਲੱਗ ਗਈ ਹੈ ਕੱਲ੍ਹ, ਉਹਦੇ 'ਚ ਵੀ ਕਹਾਣੀ ਜੀ ਉਸੇ ਤਰ੍ਹਾਂ ਦੀ ਹੈ ਕਿ ਉਹ ਉਹਨੇ ਗੋਲੀ ਚਲਾਈ ਅਤੇ ਅੱਗੋਂ ਪੁਲਿਸ ਨੇ ਗੋਲੀ ਚਲਾਈ ਅਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗ ਗਈ।
ਅੱਜ ਖਬਰਾਂ ਦੇ ਵਿੱਚ ਨਵਾਂਪਣ ਕੁਝ ਵੀ ਨਹੀਂ ਹੈ ਮੇਰੇ ਖਿਆਲ ਦੇ ਨਾਲ।
ਹੂੰ ਪੁਰਾਣੀਆਂ ਖਬਰਾਂ ਨੇ ਮਤਲਬ ਲੈ ਕੇ।
ਮੈਨੂੰ ਐਂ ਲੱਗ ਰਿਹਾ ਕਿ ਤੁਸੀਂ ਖਬਰਾਂ ਪੜ੍ਹ ਰਹੇ ਹੋ ਤੇ ਮੈਂ ਮਤਲਬ ਕਿ ਸੁਣ ਰਿਹਾ ਤੇ ਬਸ ਉਹਦੇ ਤੇ ਬਸ ਹਾਂਜੀ ਇੱਦਾਂ ਉੱਦਾਂ, ਮਤਲਬ ਕਿ ਕੁਝ ਵੀ ਨਹੀਂ ਹੈ।
ਹੂੰ
ਬੋਰੀਅਤ ਹੈ ਮੇਰੇ ਖਿਆਲ ਦੇ ਨਾਲ ਸਾਡੇ ਦਰਸ਼ਕਾਂ ਵਾਸਤੇ ਵੀ।
ਹਾਂ ਜੀ।
ਦੇਖੋ, ਉਹਦੇ 'ਚ ਕੀ ਆ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ। ਹੁਣ ਤੁਸੀਂ ਉੱਥੋਂ ਦੇ ਅਫਸਰ ਦੀ ਸਟੇਟਮੈਂਟ ਦੇਖੋ।
ਹੂੰ
ਸਟੇਟਮੈਂਟ ਕੀ ਹੈ ਕਿ ਜੀ ਇਹ ਫਾਜ਼ਿਲਕਾ ਪੁਲਿਸ ਇਹਦੇ ਵਿੱਚ ਇਨਵੋਲਵ ਸੀਗੀ, ਇਹਦੇ ਵਿੱਚ ਬਾਈ Tarn Taran ਦੀ ਪੁਲਿਸ ਇਨਵੋਲਵ ਸੀਗੀ, ਇਹਨੂੰ ਵੈਪਨ ਦੀ ਰਿਕਵਰੀ ਵਾਸਤੇ ਲਿਆਂਦਾ ਗਿਆ ਸੀਗਾ, ਗੋਲੀ ਚਲਾਈ, ਜਵਾਬੀ ਕਾਰਵਾਈ ਦੇ ਵਿੱਚ ਐ ਹੋ ਗਿਆ, ਵਾਹ ਹੋ ਗਿਆ।
ਜੀ। ਹੂੰ ਸੇਮ ਸਕ੍ਰਿਪਟ ਲਗਭਗ ਜਿਹੜੀ ਆ ਹਰ ਵਾਰੀ ਹੁੰਦੀ ਹੈ।
ਤਾਂ ਫਾਜ਼ਿਲਕਾ ਪੁਲਿਸ ਕਿੱਧਰੋਂ ਆ ਗਈ ਫਿਰ ਵਿੱਚ?
ਹੂੰ
ਫਾਜ਼ਿਲਕਾ ਪੁਲਿਸ ਕਿੱਧਰੋਂ ਆ ਗਈ?
ਜੀ।
ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ? ਇਸ ਇਸ ਇਹ ਸਹੀ ਉਹੀ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਹ ਕੁਝ ਹੋਣਾ ਹੈ, ਕਿ ਇੱਕ ਗ੍ਰਿਫਤਾਰੀ ਫਾਜ਼ਿਲਕਾ ਇਲਾਕੇ ਚੋਂ ਹੋਈ ਆ। ਆਹ ਲਓ ਚੱਕੋ।
ਹੂੰ ਲਓ, ਕਿੱਧਰ ਦੀ ਹੋ ਕੇ ਕਿੱਥੋਂ ਦੀ ਆ ਕੇ ਮੁੜ ਕੇ ਫੇਰ ਉੱਥੇ ਆਈ ਕਹਾਣੀ।
ਮੈਂ ਕੀ ਕਿਹਾ ਸੀਗਾ ਤੁਹਾਨੂੰ ਦੋ ਦਿਨ ਪਹਿਲਾਂ?
ਜੀ।
ਦੋ ਦਿਨ ਪਹਿਲਾਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਇੱਕ ਬੰਦਾ ਚੱਕਿਆ ਹੋਇਆ, ਉਹਦੀ ਗ੍ਰਿਫਤਾਰੀ ਕਦੋਂ ਪਾਉਂਦੇ ਆ, ਕਿੱਥੇ ਪਾਉਂਦੇ ਆ, ਉਹਨੂੰ ਪੈਂਚਰ ਕਰਦੇ ਆ, ਕੀ ਹਿਸਾਬ ਕਿਤਾਬ ਆ, ਤੁਹਾਡੇ ਸਾਹਮਣੇ ਆ, ਸਾਰਾ ਕੁਝ ਆ ਗਿਆ ਤੁਹਾਡੇ ਸਾਹਮਣੇ।
ਬਿਲਕੁਲ ਬਿਲਕੁਲ। ਹੂੰ ਕਿੱਥੇ ਉਹ ਥਾਰ ਤੋਂ ਗੱਲ ਸ਼ੁਰੂ ਹੋਈ, ਹੌਲੀ ਹੌਲੀ ਗ੍ਰਿਫਤਾਰੀ ਤੱਕ ਆਈ ਗਈ।
ਥਾਰ ਤੋਂ ਗੱਲ ਸ਼ੁਰੂ ਹੋਈ, ਪਰਿਵਾਰ ਤੱਕ ਗਈ।
ਬਿਲਕੁਲ।
ਅੱਛਾ, ਮੈਂ ਫੇਰ ਕਹਿੰਦਾ ਕਿ ਤੁਸੀਂ ਇਦਾਂ ਵੀ ਫਾਜ਼ਿਲਕਾ ਪੁਲਿਸ ਦਾ ਆਪ ਹੀ ਉਹ ਨਾਂ ਲਿਆ ਆਲਾ ਅਫਸਰ ਨੇ ਫਾਜ਼ਿਲਕਾ, ਇਹਦਾ ਮਤਲਬ ਕਿ ਫਾਜ਼ਿਲਕਾ ਪੁਲਿਸ, ਫਾਜ਼ਿਲਕਾ ਵਾਲਾ ਹੀ ਮਾਮਲਾ ਹੈ ਕਿ ਫਾਜ਼ਿਲਕਾ ਜ਼ਿਲ੍ਹੇ ਚੋਂ ਇਸ ਨੂੰ ਫੜਿਆ ਗਿਆ ਸੀਗਾ, ਠੀਕ ਹੈ, ਫਿਰ ਇਸ ਨੂੰ ਹੈਂਡਓਵਰ ਕੀਤਾ ਗਿਆ।
ਜੀ। ਹੂੰ
ਤੇ ਤੁਸੀਂ ਹੁਣ ਇਦਾਂ ਕਰੋ ਨਾ, ਇਹ ਤੇ ਪਤਾ ਲਾਓ ਕਿ ਫਾਜ਼ਿਲਕਾ ਰਿਹਾ ਕਿੱਥੇ ਆ।
ਜੀ। ਮਿੱਤਰ ਵੀ ਪੁੱਛ ਰਹੇ ਨੇ ਵੀ ਕਿੱਥੋਂ ਫੜਿਆ, ਉਹ ਵੀ ਦੱਸ ਦਿਓ।
ਨਹੀਂ ਫਾਜ਼ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ ਕਿ ਇਸ ਨੂੰ ਫੜਿਆ ਵੀ ਇੱਕ ਟਾਇਰਾਂ ਵਾਲੀ ਦੁਕਾਨ ਤੋਂ ਆ। ਹੋਰ ਦੱਸੋ,
ਹੂੰ ਲਓ।
ਟਾਇਰਾਂ ਵਾਲੀ ਦੁਕਾਨ ਤੋਂ। ਹੋਰ ਬੋਲੋ। ਨਾਲ ਇੱਕ ਹੋਰ ਫੜਿਆ ਸੀਗਾ, ਉਹਨੂੰ ਛੱਡ ਦਿੱਤਾ ਕਿਉਂਕਿ ਉਹਦੇ ਨਾਲ ਫੜੇ ਜਾਣ ਨਾਲ ਹੀ ਇੱਕ ਹੋਰ ਫੜਿਆ ਜਾਣਾ ਸੀ, ਉਹਦੇ ਫੜੇ ਜਾਣ ਨਾਲ ਹੀ ਗੱਲ ਜਿਹੜੀ ਇਹਨਾਂ ਦੇ ਆਪਣੇ ਬੰਦੇ ਤੱਕ ਚਲੇ ਜਾਣੀ ਸੀ।
ਹੂੰ ਹੂੰ
ਤੋ ਭਾਈ ਇਹ ਮੁੰਡਾ ਜਿਹੜਾ ਉਧਰੋਂ ਭਗੌੜਾ ਸੀ, ਇੱਥੇ ਕਿਹਦੇ ਕੋਲ ਰਿਹਾ?
ਹਜੇ ਵੀ ਮੌਕਾ ਚੈੱਕ ਕਰਾ ਲਓ, ਹਜੇ ਵੀ ਸਾਰੀ ਖਿੱਦੋ ਖੁੱਲ ਖਿਲਰ ਜਾਏਗੀ ਸਰ, ਤੁਹਾਨੂੰ ਪਤਾ ਲੱਗ ਜਾਏਗਾ।
ਜੀ। ਆ ਫਿਰ ਉਹ ਜਿਵੇਂ ਤੁਸੀਂ ਕਹਿੰਦੇ ਹੋ ਕਨੈਕਸ਼ਨ ਤੋੜ ਰਹੇ ਹੋ। ਹੂੰ।
ਗੱਲ ਪਤਾ ਕੀ ਹੈ ਸੁਖਮ ਸਾਹਿਬ, ਬਾਤ ਨਿਕਲੇਗੀ ਤਾਂ ਦੂਰ ਤਲਕ ਜਾਏਗੀ।
ਦੂਰ ਤੱਕ ਜਾਏਗੀ।
ਅੱਜ ਕੱਲ ਕੀ ਆ ਕਿ ਮਾਝੇ ਦੇ ਵਿੱਚ ਆਪਾਂ ਜੋ ਦੇਖਦੇ ਹਾਂ, ਰਾਜਨੀਤਿਕ ਦਖਲ ਹੈ ਗੈਂਗਸਟਰਾਂ ਦਾ,
ਹੂੰ। ਬੇਸ਼ੱਕ।
ਤੇ ਕੋਈ ਉਧਰੋਂ ਕੋਈ ਉਧਰੋਂ ਸਪੋਰਟ ਲੈ ਰਿਹਾ, ਠੀਕ ਹੈ ਨਾ ਜੀ।
ਹੂੰ।
ਮੰਨ ਲਓ ਕੋਈ ਲੀਡਰ ਫਰਜ਼ ਕਰੋ ਕਿ ਇਧਰੋਂ ਜਾਂਦਾ ਕੋਈ ਮਾਲਵੇ ਬੰਨਿਓ ਤੇ ਜਾ ਕੇ ਉੱਥੇ ਉਹਨੂੰ ਕੋਈ ਦੋ ਪਿੰਡ ਮਿਲੇ ਆ, ਤਿੰਨ ਪਿੰਡ ਮਿਲੇ ਆ, ਤਾਂ ਉਹ ਉੱਥੇ ਹੈਲਪਿੰਗ ਹੈਂਡ ਲੱਭ ਰਿਹਾ, ਕੋਈ ਹੈਲਪਿੰਗ ਹੈਂਡ ਲੱਭਿਆ, ਉਹਨਾਂ ਨੇ ਉੱਥੇ ਮਦਦ ਕੀਤੀ ਹੈ, ਤੇ ਕੱਲ ਨੂੰ ਉਹਨਾਂ ਨੂੰ ਲੋੜ ਪੈ ਗਈ ਤਾਂ ਹੈਲਪਿੰਗ ਹੈਂਡ ਉਹਨਾਂ ਨੂੰ ਵੀ ਚਾਹੀਦੀ ਹੈ ਨਾ ਸਰ, ਗਿਵ ਐਂਡ ਟੇਕ।
ਹੂੰ। ਜੀ ਜੀ। ਬਿਲਕੁਲ ਬਿਲਕੁਲ। ਇੱਕ ਹੱਥ ਲੈ ਇੱਕ ਹੱਥ ਦੇ ਬਸ। ਜੀ।
ਤਾਂ ਮਤਲਬ ਇਹ ਹੈ ਰਿਐਲਿਟੀ ਤੁਹਾਡੇ ਪ੍ਰਹਾਰ ਦੀ।
ਹੂੰ।
ਮੈਂ ਵਾਰ-ਵਾਰ ਕਹਿੰਦਾ ਕਿ ਪ੍ਰਹਾਰ ਜਿਹੜਾ ਹੈ ਨਾ ਤੁਹਾਡਾ, ਉਸ ਪ੍ਰਹਾਰ ਨੂੰ ਅੱਗੇ ਲੈ ਕੇ ਜਾਓ ਥੋੜਾ ਜਿਹਾ, ਫਿਰ ਪਤਾ ਲੱਗੇਗਾ।
ਜੀ।
ਇਹਨਾਂ ਦਾ ਤਾਂ ਵੈਸੇ ਰਾਜੀਨਾਮੇ ਦੀ ਵੀ ਗੱਲ ਚੱਲ ਰਹੀ ਸੀਗੀ, ਜਿਹੜਾ ਉਹ ਡਬਲ ਮਰਡਰ ਹੈ ਨਾ ਕੈਰੋਂ ਫਟਕਾਂ ਦਾ, ਜਿੰਨਾ ਕੋ ਮੈਨੂੰ ਪਤਾ।
ਹੂੰ।
ਤੋ ਖੈਰ ਗੱਲ ਇਹ ਆ ਕਿ ਭਾਈ ਇਸ ਮਾਮਲੇ ਦੇ ਵਿੱਚ ਅਸੀਂ ਤੇ ਦਰਖਾਸਤ ਕਰਦੇ ਹਾਂ ਕਿ ਅੱਛਾ ਆਪੋਜੀਸ਼ਨ ਵੀ ਚੁੱਪ ਹੋ ਗਈ, ਕਿਉਂਕਿ ਲਿਮਟਿਡ ਬੋਲਿਆ ਜਾਂਦਾ ਹੈ ਇੱਥੇ।
ਜੀ।
ਜੇ ਤੁਸੀਂ ਜ਼ਿਆਦਾ ਬੋਲੋਗੇ ਤੁਹਾਨੂੰ ਸਰਕਾਰ ਪੈ ਜਾਂਦੀ ਹੈ, ਸਰਕਾਰ ਦਾ ਇੱਕ ਟਰੋਲ ਤੰਤਰ ਉਹ ਤੁਹਾਨੂੰ ਪੈ ਜਾਂਦਾ ਹੈ।
ਹੂੰ, ਪੈ ਜਾਂਦਾ ਜੀ।
ਮਤਲਬ ਕਿ ਸਪਸ਼ਟਤਾ ਆਉਣੀ ਚਾਹੀਦੀ ਹੈ ਮਾਮਲਿਆਂ ਦੇ ਵਿੱਚ, ਠੀਕ ਹੈ ਨਾ ਜੀ।
ਹੂੰ।
ਤਾਂ ਫਿਰ ਫਿਰ ਉਹੀ ਗੱਲ ਆ ਕਿ ਇੱਕ ਪਾਸੇ ਇਹ ਸਾਰਾ ਕੁਝ ਹੁੰਦਾ ਹੈ, ਜਦੋਂ ਆਪਾਂ ਕਹਿੰਦੇ ਕਿ ਕੁਝ ਰਸੂਖਦਾਰੀ ਹੈਲਪਿੰਗ ਹੈਂਡ ਬਣ ਜਾਂਦੇ ਨੇ, ਤੇ ਮੁੜ ਕੇ ਜਦੋਂ ਗਾਂਹ ਕਹਾਣੀਆਂ ਚਲੇ ਜਾਂਦੀਆਂ ਇਹਨਾਂ ਦੇ, ਜਿਹੜੇ ਹੁਣ ਤੁਸੀਂ ਵੇਖੋਗੇ ਇੰਨੇ ਗ੍ਰਿਫਤਾਰ ਕਰ ਲਏ, ਫਲਾਣਾ ਕੋਈ ਯਾਰ ਫੜ ਲਿਆ ਜਾਂਦਾ, ਕੋਈ ਗਾਂਹ ਦੀ ਗਾਂਹ ਰਿਸ਼ਤੇਦਾਰ, ਕੋਈ ਧਰਨੇ ਲਾ ਰਿਹਾ, ਕੋਈ ਮੁਜ਼ਾਹਰੇ ਕਰ ਰਿਹਾ ਕਿ ਨਜਾਇਜ਼ ਬੰਦੇ ਚੱਕੇ ਜਾ ਰਹੇ।
ਜੀ। ਹੂੰ। ਜੀ ਜੀ।
ਫਿਰ ਉਦੋਂ ਜਦੋਂ ਨਜਾਇਜ਼ ਹੁੰਦੀ ਆ, ਉਦੋਂ ਸਾਰੇ ਇਹਨਾਂ ਨੂੰ ਕੰਡ ਦੇ ਜਾਂਦੇ ਨੇ ਸਰ, ਕੰਮ ਕਢਾ ਕੇ।
ਹੂੰ। ਜੀ।
ਉਹ ਨਾ ਇੰਦਰਜੀਤ ਨਿੱਕੂ ਨੇ ਗਾਇਆ ਸੀ, ਯਾਰੀ ਟੁੱਟੀ ਤੋਂ ਕੱਢੇ ਤੋਂ ਸਾਨੂੰ ਗਾਲਾਂ ਨਹੀਂ ਲੱਗੀ ਵੇਲੇ ਰੱਬ ਹੁੰਦੇ ਸੀ।
ਹੂੰ।
ਬਈ ਜਦੋਂ ਇਹਨਾਂ ਦੀਆਂ ਇਸ ਤਰ੍ਹਾਂ ਆਪਸ ਦੇ ਵਿੱਚ ਤੰਦਾਂ ਜੁੜੀਆਂ ਹੁੰਦੀਆਂ ਉਦੋਂ ਸਭ ਕੁਝ ਠੀਕ ਆ, ਜਦੋਂ ਮਤਲਬ ਨਿਕਲ ਜਾਂਦੇ ਆ ਤਾਂ ਬਸ ਫਿਰ ਫਿਰ ਤੇ ਤੁਹਾਨੂੰ ਪਤਾ ਉਹ ਬਿੰਦਰਖੀਏ ਨਾ ਹੈ ਨਾ ਕੱਚੀ ਕੱਚੇ ਤੰਦਾਂ ਜੀ ਅੱਜ ਕੱਲ੍ਹ ਯਾਰੀਆਂ, ਤਾਂ ਬਸ ਉਹ ਫਿਰ ਮੁੜ ਕੇ ਉਹ ਉਹ ਹਾਲਤ ਬਣ ਜਾਂਦੀ ਹੈ।
ਹਾਂ। ਜੀ। ਹੂੰ। ਅੱਜ ਕੱਲ੍ਹ ਯਾਰੀਆਂ, ਬਿਲਕੁਲ। ਹੂੰ। ਪਾ ਕੇ ਚੋਕ ਵਿੱਚ ਮਾਰਦੇ ਨੇ ਤਾੜੀਆਂ, ਇਹ ਕੰਮ ਹੈ।
ਆ ਤਾੜੀਆਂ।
ਯਾਰ ਜੀ ਦਲਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਪਰਮਜੀਤ ਸਿੰਘ ਜੀ, ਹਰਵਿੰਦਰ ਕੌਰ ਜੀ, ਭੁੱਲਰ ਸਾਹਿਬ, ਧੰਨਵਾਦ ਜੀ ਤੁਹਾਡਾ, ਖੁਸ਼ ਢਿੱਲੋਂ ਜੀ।
ਅਤੇ ਕੁਲਦੀਪ ਸਿੰਘ ਜੀ, ਆਹ ਮਿੱਤਰ ਵਧੀਆ, ਤੁਹਾਡੀ ਇਮਾਨਦਾਰੀ ਜਿਹੜੀ ਵਧੀਆ ਮੈਨੂੰ ਪਸੰਦ ਆਈ, ਕਹਿੰਦੇ ਵੀ ਮੇਰਾ ਨਾਮ ਬੋਲਦੇ ਨਹੀਂ ਤੇ ਮੈਂ ਕਹਿਣਾ ਕਿ ਆਵਾਜ਼ ਨਹੀਂ ਆ ਰਹੀ। ਯਾਰ ਵਧੀਆ ਗੱਲ ਹੈ ਭਾਜੀ, ਅਸੀਂ ਸੱਚੀ ਕਈ ਵਾਰੀ ਇਸ ਗੱਲੋਂ ਵੀ ਅਸੀਂ ਬਸ ਸਾਡੇ 'ਤੇ ਧੱਕਾ ਹੋ ਜਾਂਦਾ ਕਈ ਵਾਰੀ।
ਹਾਂਜੀ, ਇਹ ਵੀ ਸਹੀ ਹੈ। ਨਹੀਂ ਨਹੀਂ, ਸਹੀ ਹੈ,
ਸਤਿੰਦਰ ਸਿੰਘ ਜੀ, ਬਹੁਤ ਸ਼ੁਕਰੀਆ ਜੀ ਵੀਰੇ। ਐਡ ਤੇ ਚਲੋ YouTube ਦਿੰਦੀ ਆ, ਪਰ ਇੱਕੋ ਹੱਲ ਛੋਟਾ ਜਿਹਾ ਹੈਗਾ ਕਿ ਸਬਸਕ੍ਰਾਈਬ ਤੁਸੀਂ ਕਰ ਲਓ ਚੈਨਲ ਨੂੰ, ਉਹਦੇ ਨਾਲ ਥੋੜ੍ਹਾ ਜਿਹਾ ਹੱਲ ਹੋ ਜਾਂਦਾ। ਹੋਰ ਤੇ ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਹੈ ਨਹੀਂ। ਅਤੇ ਇੱਕ ਮਿੱਤਰ ਕਹਿ ਰਹੇ ਨੇ ਕਿ Punjab Police ਤੋਂ ਚਾਈਨਾ ਡੋਰ ਤਾਂ ਬੰਦ ਨਹੀਂ ਹੋ ਰਹੀ, ਅਤੇ ਮਿੰਟੂ ਜੀ ਮੈਂ ਜ਼ਰੂਰ ਇਸ 'ਤੇ ਗੱਲ ਕਰਨੀ ਚਾਹੂੰਗਾ ਦੋ ਮਿੰਟ, ਇਹ ਬੜਾ ਵੱਡਾ ਮਸਲਾ ਹੈ। ਹਾਲ ਸਾਰੇ ਪਾਸੇ ਜ਼ੋਰ ਲੱਗਿਆ ਹੋਇਆ ਵੀ ਬੰਦ ਕਰਤੀ ਹੈ ਜੀ।
ਨਹੀਂ ਬੰਦ ਹੁੰਦੀ। ਦੇਖੋ, ਮੈਨੂੰ ਇੱਕ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਸੁਖਮ ਸਾਹਿਬ, ਤੇ ਚਾਈਨਾ ਡੋਰ ਵਰਤਦਾ ਕੌਣ ਆ?
ਜੀ। ਹੂੰ। ਨਹੀਂ ਵਰਤਦੇ ਤਾਂ ਅਸੀਂ ਆ, ਪਰ ਪਤਾ ਨਹੀਂ ਆਈ ਕਿੱਥੋਂ ਜਾਂਦੀ ਹੈ।
ਨਹੀਂ ਨਹੀਂ ਨਹੀਂ, ਕੌਣ ਵਰਤਦਾ ਚਾਈਨਾ ਚਾਈਨਾ ਡੋਰ? ਕੌਣ ਵਰਤਦਾ? ਅਸੀਂ ਵਰਤਦੇ ਹਾਂ ਚਾਈਨਾ ਡੋਰ।
ਹੂੰ।
ਪਤੰਗਬਾਜ਼ੀ ਕੌਣ ਕਰਦਾ ਹੈ? ਅਸੀਂ ਲੋਕ ਕਰਦੇ ਹਾਂ।
ਹੂੰ।
ਪ੍ਰਸ਼ਾਸਨ ਜਿੰਨਾ ਕੋ ਫੜ ਲਿਆ, ਉੱਥੋਂ ਚਾਰ ਗੱਟੇ ਫੜ ਲਏ, ਤੇ ਸਰ ਇਹ ਬਿਜ਼ਨਸ ਆ, ਔਰ ਇਸ ਬਿਜ਼ਨਸ ਦੇ ਵਿੱਚ ਲੋਕ ਜਿਹੜੇ ਆ ਉਹ ਲੁਕ ਛਿਪ ਕੇ ਕਮਾਈ ਕਰ ਰਹੇ ਨੇ ਬਹੁਤ ਜ਼ਿਆਦਾ।
ਜੀ। ਹੂੰ ਹੂੰ।
ਤੇ ਅੱਜ ਕੱਲ ਡਿਮਾਂਡ ਹੁੰਦੀ ਇਹਨਾਂ ਦਿਨਾਂ ਦੇ ਵਿੱਚ, ਪੀਕ ਤੇ ਪਹੁੰਚ ਜਾਂਦੀ ਆ।
ਜੀ।
ਬੱਚੇ ਬੱਚੇ ਛੱਡੋ, ਇੱਥੇ ਤੇ ਬਜ਼ੁਰਗ ਪਤੰਗਬਾਜ਼ੀ ਕਰਦੇ ਨੇ।
ਹੂੰ।
ਮੈਂ ਇੱਕ ਦਿਨ ਵੇਖਿਆ ਆ, ਕਿਤੋਂ ਦਾ ਮੇਅਰ ਸੀਗਾ, ਹੁਣ ਪਤਾ ਨਹੀਂ ਲੁਧਿਆਣੇ ਦਾ ਕਿ ਕਿਤੋਂ ਦਾ, ਉਹ ਤੇ ਆਪ ਪਤੰਗ ਉਡਾਉਣ ਡਿਆ।
ਫਿਰ ਹੁਣ ਕਿਹਨੂੰ ਕਹੀਏ ਵੀ ਰੋਕ ਇਹਨੂੰ।
ਮੇਰੀ ਕਿਹਨੇ ਖਿੱਚ ਲਈ ਪਤੰਗ ਵਾਲੀ ਡੋਰ?
ਹੂੰ।
ਕੌਣ ਕੌਣ ਰੋਕੇਗਾ ਸਰ? ਮੈਨੂੰ ਤੇ ਲੱਗਦਾ ਕਿ ਕਈ ਪੁਲਿਸ ਵਾਲੇ ਵੀ ਪਤੰਗ ਉਡਾਉਂਦੇ ਹੋਣੇ ਆ।
ਸੁਣਿਆ ਸੀ ਮੈਂ ਵੀ, ਪਰ ਹੁਣ ਮੈਨੂੰ ਬਹੁਤੀ ਜਾਣਕਾਰੀ ਨਹੀਂ ਹੈ।
ਮੇਰੀ ਪਤੰਗ ਦੇ ਵਿੱਚ ਪਤੰਗ ਉਡਾਉਂਦਾ ਸੀ ਹੈ। ਨਹੀਂ ਤਾਂ ਗੱਲ ਇਹ ਹੈ ਕਿ ਯਾਰ ਕੱਚੀ ਡੋਰ ਨਾਲ ਤੁਸੀਂ ਉਡਾ ਲਓ, ਮਜ਼ਾ ਨਹੀਂ ਆਉਂਦਾ
ਹੂੰ। ਜੀ।
ਬਈ। ਠੀਕ ਹੈ, ਮੈਂ ਕਿਸ ਦਿਨ ਆਹੀ ਆ, ਮੈਨੂੰ ਮੈਂ ਤੁਹਾਨੂੰ ਸਿੱਧੀ ਗੱਲ ਦੱਸਣਾ, ਕਈ ਵਾਰ ਕਹਿੰਦੇ ਯਾਰ ਆਹ ਚੀਜ਼ਾਂ ਨਹੀਂ ਸਿੱਖੀਆਂ ਜ਼ਿੰਦਗੀ ਤੇ ਵਧੀਆ, ਕੀ ਕੀ ਫਰਕ ਪੈ ਜਾਣਾ ਸੀ ਇਹਦੇ ਨਾਲ?
ਹੂੰ।
ਉਹ ਤੇ ਜਵਾਕ ਜਵੂਕ ਜਦੋਂ ਚੜਾਉਂਦੇ ਆ ਤੇ ਉਹ ਬਸ ਵੇਖ ਲਈਦਾ, ਖੁਸ਼ ਹੋ ਲਈਦਾ। ਤਾਂ ਮਤਲਬ ਕਿ ਅਸੀਂ ਉਹ ਲੋਕ ਹੀ ਇਹ ਸਾਰਾ ਕੁਝ ਕਰਦੇ ਆ।
ਹੂੰ।
ਮੇਰੇ ਆਪ ਦੇ ਗਲ ਪੈ ਗਈ ਸੀ ਇੱਕ ਵਾਰੀ, ਆ ਕੈਰੋਂ ਰੋਡ ਤੋਂ ਆਏ ਮੁੜਦੇ ਆ, ਉਦੋਂ ਮੈਂ ਮੋਟਰਸਾਈਕਲ ਤੇ ਸੀ, ਮਸੀਂ ਬਚਿਆ ਮੈਂ।
ਜੀ।
ਮੈਨੂੰ ਪਤਾ ਲੱਗ ਗਿਆ ਤਾਂ ਮੈਂ ਨਾਲ ਦੀ ਨਾਲ ਬ੍ਰੇਕ ਮਾਰੀ, ਦੋਨੇ ਬ੍ਰੇਕ ਮਾਰੇ, ਮੋਟਰਸਾਈਕਲ ਤੇ ਮੋਟਰਸਾਈਕਲ ਐਂ ਹੀ ਖੜ ਗਿਆ, ਤਾਂ ਮੈਂ ਬਚ ਗਿਆ, ਨਹੀਂ ਤਾਂ ਮੇਰਾ ਗਾਟਾ ਲੈ ਜਾਣਾ ਸੀ।
ਹੂੰ। ਲੈ ਜਾਂਦਾ ਭਾਈ। ਆ ਮਿੱਤਰ ਦੱਸ ਰਹੇ ਨੇ ਕਿ ਗਿਆਰਾਂ ਟਾਂਕੇ ਇਹਨਾਂ ਦੇ ਪਿੰਡ ਦੇ ਮੁੰਡੇ ਦੇ ਲੱਗੇ ਆ, ਅਤੇ ਆ ਇੱਕ ਡੱਬ ਵਾਲੀ ਦੱਸ ਰਹੇ ਤਿੰਨ, ਬਹੁਤ ਸਾਰੇ ਕੇਸ ਨੇ। ਮੇਰੇ ਗੱਡੀ 'ਚ ਫਸ ਗਿਆ ਜੀ ਪਰਸੋਂ, ਉੱਪਰੋਂ ਜਿਹੜੀ ਲੱਗੀ ਹੁੰਦੀ ਐਂਟੀਨਾ ਜਾਂ ਉਹ ਕੱਟਤਾ ਇੱਕ ਸੈਕਿੰਡ ਦੇ ਵਿੱਚ ਗੱਡੀ ਰੋਕਦੇ ਰੋਕਦੇ।
ਹੂੰ ਹੂੰ ਹਾਂ, ਤੁਸੀਂ ਉਹ ਚਲੋ ਤੁਸੀਂ ਤੇ ਹੁਣ ਕਾਰ ਵਾਲੇ ਹੋ ਗਏ, ਜੇ ਜੇ ਮੋਟਰਸਾਈਕਲ ਤੇ ਹੁੰਦੇ ਤੇ ਤਾਂ ਪਤਾ ਨਹੀਂ ਕੀ ਕੁਝ ਕੱਟਿਆ ਜਾਣਾ ਸੀਗਾ।
ਬਹੁਤ ਜ਼ਿਆਦਾ ਖਤਰਨਾਕ ਉਹ ਚੀਜ਼ ਹੈ। ਤੇ ਫਿਰ ਬਹੁਤ ਲੋਕਾਂ ਦਾ ਨੁਕਸਾਨ ਹੋ ਜਾਂਦਾ ਜੀ, ਬਹੁਤ ਲੋਕਾਂ
ਤਾਂ ਮਤਲਬ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਿਆਣੇ ਬੰਦੇ ਉਹ ਤੇ ਇੱਥੇ ਨਾਲ, ਮਤਲਬ ਕਿ ਤੁਸੀਂ ਵੇਖੋਗੇ ਗਲ ਦੇ ਉੱਤੇ ਸਾਫਾ ਬੰਨੀ ਫਿਰਦੇ ਹੁੰਦੇ ਕਿ ਡੋਰ ਦਾ ਪਤਾ ਹੀ ਨਹੀਂ ਕਦੋਂ ਪੈ ਜਾਣੀ।
ਬੰਨਿਆ ਹੁੰਦਾ ਜੀ। ਬਿਲਕੁਲ।
ਪੰਛੀ ਵੱਢੇ ਜਾਂਦੇ ਨੇ, ਪਰਿੰਦੇ ਵੱਢੇ ਜਾਂਦੇ ਨੇ, ਇਨਸਾਨ ਵੱਢੇ ਜਾਂਦੇ ਨੇ, ਨਹੀਂ ਰੁਕਦਾ ਕੰਮ। ਤਾਂ ਮੇਰਾ ਤਾਂ ਇਹ ਹੈ ਕਿ ਬਈ ਇਹ ਇਸਤੇਮਾਲ ਵੀ ਅਸੀਂ ਕਰ ਰਹੇ ਹਾਂ ਨਾ, ਸਾਡੇ ਬੱਚੇ ਕਰ ਰਹੇ ਆ ਪਤੰਗਬਾਜ਼ੀ ਦੇ ਵਿੱਚ।
ਜੀ ਜੀ।
ਤੇ ਉਹ ਦੇਖੋ ਇੱਕ ਬੱਚਾ ਸਾਡਾ ਐਤਕੀ ਤੁੰਗਾ ਪਿੰਡ ਦਾ, ਕਿੱਡਾ ਸੁਨੱਖਾ ਬੱਚਾ ਸੀਗਾ, ਉਹ ਡਿੱਗ ਪਿਆ ਤੀਜੀ ਮੰਜ਼ਿਲ ਤੋਂ।
ਹਾਂ ਬਿਲਕੁਲ, ਕਿੱਡਾ ਸੋਹਣਾ ਮੁੰਡਾ ਸੀ ਜੀ। ਹੂੰ।
ਕਿ ਨਹੀਂ ਅਸੀਂ ਟਲਦੇ ਪਏ ਸਰ।
ਪਰ ਭਾਈ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਗੱਲ ਤੁਹਾਡੀ ਠੀਕ ਹੈ, ਵਰਤਣ ਵਾਲੇ ਵੀ ਅਸੀਂ ਹਾਂ, ਵੇਚਣ ਵਾਲੇ ਵੀ ਸਾਡੇ ਚੋਂ ਹੀ ਆ।
ਤੁਸੀਂ ਚਾਈਨਾ ਡੋਰ ਨੂੰ ਕਹਿੰਦੇ, ਤੂੰ ਇੱਥੇ ਤਾਂ ਤੇਜ਼ਾਬ ਵਿਕਣਾ ਨਹੀਂ ਬੰਦ ਹੋਇਆ ਅੱਜ ਤੱਕ।
ਹੂੰ।
ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬੈਨ ਆ।
ਜੀ।
ਅਸੀਂ ਉਦੋਂ ਤੋਂ ਆਰਟੀਕਲ ਲਿਖੇ ਨੇ ਇਹਨਾਂ ਤੇ ਚੀਜ਼ਾਂ ਤੇ।
ਹੂੰ।
ਤੇਜ਼ਾਬ ਜਿੱਥੋਂ ਮਰਜ਼ੀ ਲੈ ਲਓ ਸਰ। ਤੁਸੀਂ ਹੋਰ ਚੀਜ਼ ਛੱਡੋ, ਤੁਸੀਂ ਪੈਟਰੋਲ ਪੰਪ ਤੋਂ ਖੁੱਲੇ ਰੂਪ 'ਚ ਪੈਟਰੋਲ ਨਹੀਂ ਭਰਵਾ ਸਕਦੇ।
ਹੂੰ। ਹੂੰ, ਹੂੰ।
ਲਿਆਓ ਮੈਂ ਕਿੰਨਾ ਭਰਵਾ ਕੇ ਦੇਵਾਂ ਤੁਹਾਨੂੰ, ਕੈਨੀ ਦਿਓ ਮੈਨੂੰ, ਪੈਸੇ ਦਿਓ, ਲਿਆਓ ਮੈਂ ਜਿਹੜੇ ਪੰਪ ਤੋਂ ਕਹਿੰਦੇ ਭਰਵਾ ਕੇ ਲਿਆਉਣਾ।
<chuckles> ਵਾਕਈ, ਵਾਕਈ ਸੱਚੀ ਗੱਲ। ਹੂੰ।
ਪੈਪਸੀ ਵਾਲੀਆਂ ਬੋਤਲਾਂ ਲਈ ਜਾਂਦੇ ਭਰ ਭਰ ਕੇ ਲੋਕ।
ਲਈ ਜਾਂਦੇ ਆ, ਬਿਲਕੁਲ ਸੱਚੀ।
ਸਾਡੇ ਤੇ ਇਹ ਚੀਜ਼ਾਂ ਨਹੀਂ ਰੁਕਦੀਆਂ ਸਭ, ਰੋਕਣਾ ਕਿੰਨੇ ਆ?
ਜੀ।
ਕੋਈ ਨਹੀਂ ਰੋਕ ਰੋਕਦਾ। ਸਾਡੇ ਤੇ ਇੱਥੇ ਆ ਚੌਂਕ 'ਚ ਪੁਲਿਸ ਵਾਲੇ ਖਲੋਤੇ ਹੁੰਦੇ, ਇੱਧਰੋਂ ਰੋਂਗ ਸਾਈਡ, ਉੱਧਰੋਂ ਕੋਈ ਫਲਾਣਾ ਟਮਕਾਣਾ, ਕੋਈ ਨਹੀਂ ਰੋਕਦਾ ਜੀ।
<chuckles> ਨਹੀਂ ਮੰਨਦੇ ਲੋਕ, ਵਾਕਈ ਵਾਕਈ ਤੁਹਾਡੀ ਗੱਲ ਠੀਕ ਹੈ।
ਬਸ ਅਸੀਂ ਅਸੀਂ ਸਰ ਆਪ ਜ਼ਿੰਮੇਵਾਰ ਨਹੀਂ ਬਣਦੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਹੂੰ।
ਮਤਲਬ ਸਾਨੂੰ ਸਾਰੇ ਅਧਿਕਾਰ ਚਾਹੀਦੇ ਆ, ਸਾਨੂੰ ਖੁੱਲ੍ਹ ਚਾਹੀਦੀ ਆ, ਸਾਨੂੰ ਡੈਮੋਕ੍ਰੇਸੀ ਚਾਹੀਦੀ ਆ, ਤੇ ਤੁਹਾਡੀਆਂ ਜ਼ਿੰਮੇਵਾਰੀਆਂ ਕੌਣ ਨਿਭਾਵੇ ਬਾਈ?
ਹੂੰ। ਜੀ, ਜੀ।
ਹੈਂ, ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਬੰਦੇ ਰੱਖ ਲਓ।
ਹੂੰ।
ਉਹ ਜਿਵੇਂ ਵਾਲੀਬਾਲ 'ਚ ਕਹਿੰਦੇ ਵੀ ਮੈਂ ਨਹੀਂ ਸਰਵਿਸ ਕਰਨੀ ਹੁੰਦਾ, ਸਰਵਿਸ ਕਰਨੀ ਆਪਦਾ ਬੰਦਾ ਨਾਲ ਲਿਆਇਆ ਕਰ ਫਿਰ।
<chuckles> ਜੀ, ਜੀ।
ਤਾਂ ਗੱਲ ਇਹ ਹੈ ਕਿ ਬਈ ਜ਼ਿੰਮੇਵਾਰੀਆਂ ਵੀ ਤੇ ਸਾਨੂੰ ਨਿਭਾਉਣੀਆਂ ਚਾਹੀਦੀਆਂ ਨੇ ਕਿ ਅਸੀਂ ਚੰਗੇ ਨਾਗਰਿਕ ਬਣੀਏ ਯਾਰ।
ਹੂੰ। ਜੀ, ਆਪਣਾ ਵੀ ਤੇ ਦੂਸਰਿਆਂ ਦਾ ਵੀ ਖਿਆਲ ਰੱਖਿਆ ਜਾ ਸਕਦਾ।
ਹਾਂਜੀ ਹਾਂਜੀ।
ਬਿਲਕੁਲ ਜੀ, ਦਮਨ ਸਾਹਿਬ ਵੀ ਇਹ ਕਹਿ ਰਹੇ ਨੇ ਕਿ ਕਹਿੰਦੇ ਵੀ ਡੋਰ ਤੋਂ ਬਚੋ ਤੇ ਬਚਾਅ ਦੇ ਵਿੱਚ ਹੀ ਬਚਾਅ ਹੈ। ਬਿਲਕੁਲ ਭਾਈ, ਚਲੋ ਜੋ ਵੀ ਹੈ ਪਰ ਬਚਣਾ ਚਾਹੀਦਾ, ਖਤਰਨਾਕ ਚੀਜ਼ ਹੈ, ਬਚ ਕੇ ਰਹਿਣਾ ਚਾਹੀਦਾ।